ਦੇਖੋ, ਮੈਂ ਇਸ ਜਿੱਤ ਦਾ ਸਿਹਰਾ ਆਮ ਆਦਮੀ ਪਾਰਟੀ ਦੇ ਸਾਡੇ ਰਾਸ਼ਟਰੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸਾਡੇ ਸੀਐਮ ਪੰਜਾਬ ਭਗਵੰਤ ਮਾਨ ਜੀ ਔਰ ਸਾਡੇ ਸਾਰੇ ਹਲਕਿਆਂ ਦੇ ਸਾਡੇ ਕੈਬਨਿਟ ਮਿਨਿਸਟਰ ਸਾਹਿਬ ਜਿੰਪਾ ਜੀ, ਸਾਡੇ ਐਮਐਲਏ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ ਔਰ ਸਾਡੇ ਸੰਗਠਨ ਤੋਂ ਸਾਡੇ ਡਿਸਟ੍ਰਿਕਟ ਇੰਚਾਰਜਸ, ਬਲਾਕ ਇੰਚਾਰਜਸ, ਫਿਰ ਸਾਰੇ ਸੰਗਠਨ ਦੇ ਵਲੰਟੀਅਰਸ ਔਰ ਸਾਰੇ ਸਾਥੀਆਂ ਨੂੰ ਔਰ ਜਿੰਨੇ ਸਾਡੇ ਵੋਟਰਸ, ਸਪੋਰਟਰਸ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜਾ ਤਨਦੇਹੀ ਦੇ ਨਾਲ ਇੰਨੀ ਗਰਮੀ ਦੇ ਵਿੱਚ ਜੋ ਪ੍ਰਚਾਰ ਕੀਤਾ ਔਰ ਇਸ ਪ੍ਰਚਾਰ ਦੇ ਸਦਕਾ ਜਿਹੜੀ ਅੱਜ ਜਿਹੜੀ ਵੱਡੀ ਜਿੱਤ ਮਿਲੀ ਹੈ, ਉਸ ਦੇ ਲਈ ਮੈਂ ਰੱਬ ਦਾ ਵੀ ਸ਼ੁਕਰਾਨਾ ਕਰਦਾ ਔਰ ਆਪਣੇ ਮਾਤਾ ਪਿਤਾ ਦਾ ਸ਼ੁਕਰਾਨਾ ਕਰਦਾ ਕਿ ਉਹਨਾਂ ਦੇ
ਆਮ ਆਦਮੀ ਪਾਰਟੀ ਦੇ ਹਰੇਕ ਵਲੰਟੀਅਰ ਨੇ, ਹਰੇਕ ਕਾਰਜਕਰਤਾ ਨੇ, ਸਭ ਨੇ ਦਬ ਕੇ ਮਿਹਨਤ ਕੀਤੀ ਹੈ, ਜਿਹਦੇ ਸਦਕੇ ਮੈਂ ਕਹਿੰਦਾ ਪੰਜਾਬ 'ਚ 2 ਸਾਲ ਦਾ ਜਿਹੜਾ ਕੰਮਕਾਰ ਸੀ, ਖਾਸ ਤੌਰ ਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਸਾਰੀਆਂ ਚੀਜ਼ਾਂ ਰਲ ਕੇ ਡਾਕਟਰ ਰਾਜ ਕੁਮਾਰ ਜੀ ਨੂੰ ਅੱਜ ਪਾਰਲੀਮੈਂਟ ਭੇਜਿਆ ਸੀ। ਮਾਨ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈ, ਸਾਰੇ ਕਾਰਜਕਰਤਾ, ਅਰਵਿੰਦ ਕੇਜਰੀਵਾਲ ਜੀ ਵੀ ਹੁਸ਼ਿਆਰਪੁਰ ਆਏ, ਉਹਨਾਂ ਨੇ ਵੀ ਮਿਹਨਤ ਕੀਤੀ ਹੈ, ਸਾਰਿਆਂ ਨੇ ਰਲ ਕੇ ਮਿਹਨਤ ਕੀਤੀ ਹੈ। ਮੈਂ ਕਹਿ ਸਕਦਾ ਹਰੇਕ ਕਾਰਜਕਰਤਾ ਨੇ ਮਿਹਨਤ ਕੀਤੀ ਹੈ, ਜਿਹਦਾ ਫਲ ਜਿਹੜਾ ਹੈ ਡਾਕਟਰ ਰਾਜ ਕੁਮਾਰ ਚੱਬੇਵਾਲ ਜੀ ਨੂੰ ਪਾਰਲੀਮੈਂਟ ਭੇਜਿਆ ਹੁਸ਼ਿਆਰਪੁਰ ਦੇ ਲੋਕਾਂ ਨੇ ਆਪਣੇ ਮੁੱਦਿਆਂ ਲਈ।
ਜਸ਼ਨ ਦੀ ਕੀ ਤਿਆਰੀ ਹੈ ਜੀ ਹੁਣ, ਕੀ ਇਸ ਤੋਂ ਬਾਅਦ?
ਜਸ਼ਨ ਦੇਖੋ, ਜਸ਼ਨ ਤਾਂ ਹੁੰਦਾ ਹੀ ਹੈ, ਫਿਰ ਜਿੱਤਣ ਤੋਂ ਬਾਅਦ ਜਸ਼ਨ ਹੀ ਹੁੰਦਾ। ਕਾਰਜਕਰਤਾ ਨੂੰ ਮਿਲਣਾ, ਉਹਨਾਂ ਦੀ ਮੁਬਾਰਕਬਾਦ ਲੈਣੀ, ਇਹ ਜਸ਼ਨ ਹੁੰਦਾ ਪਹਿਲਾਂ ਤਾਂ।